ਇਹ ਟਰੈਕਟਰ ਦੀ ਦਿੱਖ ਵੀ ਬਹੁਤ ਪ੍ਰਭਾਵਸ਼ਾਲੀ ਹੈ। ਮੇਰੇ ਸਾਥੀ ਸਤਿਕਾਰਯੋਗ ਭਾਈ ਜਗਤਾਰ ਸਿੰਘ ਜੀ ਨੇ ਜਦੋਂ ਸੀਟ ਤੇ ਬੈਠ ਕੇ ਦੇਖਿਆ, ਉਹ ਕਹਿੰਦਾ ਜੀ ਵਾਕਈ ਕੋਈ ਵੱਖਰੀ ਜਿਹੀ ਫੀਲਿੰਗ ਆਉਂਦੀ ਇਹਦੀ ਸੀਟ ਤੇ ਬੈਠ ਕੇ। ਕੁਝ ਪਰਿਵਾਰ ਖੇਤੀਬਾੜੀ ਦੇ ਸੰਦਾਂ ਦੀ ਬਹੁਤ ਜ਼ਿਆਦਾ ਸਾਂਭ ਸੰਭਾਲ ਕਰਦੇ ਹਨ, ਕੁਝ ਤਾਂ ਟਰੈਕਟਰਾਂ ਨੂੰ ਪੁੱਤਾਂ ਦੀ ਤਰ੍ਹਾਂ ਰੱਖਦੇ ਹਨ। ਸੋ ਬਹੁਤ ਹੀ ਸਤਿਕਾਰਯੋਗ ਭਾਈ ਗੁਰਦੇਵ ਸਿੰਘ ਜੀ ਬਰਾੜ, ਪਿੰਡ ਭਲਾਈਆਣਾ ਵਿਖੇ ਮੈਂ ਸਰਦਾਰ ਗੁਰਦੇਵ ਸਿੰਘ ਜੀ ਬਰਾੜ ਉਹਨਾਂ ਦੇ ਭੋਗ ਤੇ ਕੀਰਤਨ ਕਰਨ ਗਿਆ ਸੀ। ਕੀਰਤਨ ਕਰਨ ਤੋਂ ਬਾਅਦ ਉਹਨਾਂ ਦੇ ਇੱਕ ਵੱਡੇ ਸਾਰੇ ਹਾਲ ਦੇ ਵਿੱਚ ਇਹ ਟਰੈਕਟਰ ਖੜ੍ਹਾ ਦੇਖਿਆ। ਕੁਝ ਹੋਰ ਵੀ ਮਸ਼ੀਨਰੀ ਖੜ੍ਹੀ ਸੀ। ਇਹ ਪਰਿਵਾਰ ਮਸ਼ੀਨਰੀ ਦਾ ਬਹੁਤ ਜ਼ਿਆਦਾ ਸ਼ੌਂਕ ਰੱਖਦਾ ਹੈ। ਸਰਦਾਰ ਗੁਰਦੇਵ ਸਿੰਘ ਜੀ ਬਰਾੜ ਨੇ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਦੂਰ ਦੁਰਾਡੇ ਤੋਂ ਟਰੈਕਟਰ ਲਿਆ ਕੇ ਪੰਜਾਬ 'ਚ ਸੇਲ ਕੀਤੇ। ਇਹ ਵੀ ਦੱਸਣਾ ਬਣਦਾ ਹੈ, ਜਿਵੇਂ ਮੈਨੂੰ ਪਰਿਵਾਰ ਨੇ ਦੱਸਿਆ, ਸਰਦਾਰ ਗੁਰਦੇਵ ਸਿੰਘ ਜੀ ਬਰਾੜ ਬੰਬੇ ਤੱਕ ਵੀ ਉਹ ਟਰੈਕਟਰ ਲੈ ਕੇ ਇੱਕ ਵਾਰੀ ਗਏ। ਬਹੁਤ ਦੂਰ ਦੀ ਜਿਹੜੀ ਯਾਤਰਾ ਟਰੈਕਟਰ ਤੇ ਕੀਤੀ ਇਹਨਾਂ ਨੇ। ਇਹ ਟਰੈਕਟਰ ਖੜ੍ਹਾ ਹੈ ਜਿਵੇਂ ਕੋਈ ਸ਼ੇਰ ਖੜ੍ਹਾ ਹੁੰਦਾ ਹੈ, ਇਸ ਹਾਲ ਵਿੱਚ ਇਸ ਤਰ੍ਹਾਂ ਇਹ ਮਹਿਸੂਸ ਹੁੰਦਾ ਹੈ। ਬਹੁਤ ਜ਼ਿਆਦਾ ਉੱਚਾ ਟਰੈਕਟਰ, ਪਰ ਪੁਰਾਣਾ ਹੋਣ ਕਰਕੇ ਤੇ ਉਦੋਂ ਤਕਨੀਕ ਨਹੀਂ ਸੀ ਬਹੁਤੀ, ਇਹਨੂੰ ਜ਼ੋਰ ਨਾਲ ਹੀ ਚਲਾਉਣਾ ਪੈਂਦਾ ਸੀ, ਕਿਉਂਕਿ ਸਟੀਅਰਿੰਗ ਵੀ ਪਾਵਰ ਨਹੀਂ ਸੀਗਾ, ਕਲੱਚ ਬ੍ਰੇਕ ਵੀ ਪਾਵਰ ਨਹੀਂ ਸੀਗੇ। ਤੇ ਪਰ ਬਜ਼ੁਰਗਾਂ ਦੇ ਪੋਤਰੇ ਭਾਈ ਪ੍ਰੇਮਜੀਤ ਸਿੰਘ ਜੀ, ਉਹ ਮੇਰੇ ਨਾਲ ਇਸ ਟਰੈਕਟਰ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਰਹੇ ਵੀ ਇਹਦੇ ਜਿੰਨੇ ਵੀ ਪਾਰਟ ਸਨ, ਸਾਰੇ ਲਗਭਗ ਓਰੀਜਨਲ ਹਨ। ਤੇ ਟਰੈਕਟਰ ਦੇ ਟਾਇਰ ਮੈਂ ਦੇਖ ਕੇ ਹੈਰਾਨ ਹੋਇਆ, ਕਿੰਨੀ ਸਾਫ਼ ਸਫਾਈ ਰੱਖੀ ਹੋਈ ਹੈ ਟਾਇਰਾਂ ਦੀ, ਸਾਰੇ ਟਰੈਕਟਰ ਦੀ। ਤੇ ਜਿੱਥੋਂ ਤੱਕ ਕਿ ਮਹਿਸੂਸ ਕੀਤਾ ਵੀ ਮੇਰੇ ਕੱਦ ਦੇ ਬਰਾਬਰ ਤੱਕ ਦੇ ਇਹਦੇ ਟਾਇਰ ਨੇ। ਜਦੋਂ ਨਾਲ ਖੜ੍ਹ ਕੇ ਦੇਖਿਆ ਨਾ, ਇੱਥੋਂ ਤੱਕ ਇਹਦੇ ਟਾਇਰ, ਮੋਢੇ ਮੋਢੇ ਤੱਕ ਟਾਇਰ ਆਉਂਦੇ ਆ। ਕਿੰਨਾ ਉੱਚਾ ਟਰੈਕਟਰ। ਤੇ ਇਹ ਪਰਿਵਾਰ ਮਸ਼ੀਨਰੀ ਦਾ ਬਹੁਤ ਜ਼ਿਆਦਾ ਸ਼ੌਂਕ ਰੱਖਦਾ ਹੈ, ਰੱਖਣਾ ਵੀ ਚਾਹੀਦਾ ਹੈ। ਸਾਨੂੰ ਚੰਗੇ ਚੰਗੇ ਸ਼ੌਂਕ ਪਾਲਣੇ ਚਾਹੀਦੇ। ਬਾਕੀ ਟਰੈਕਟਰਾਂ ਨੇ ਸਾਡੀ ਆਰਥਿਕਤਾ ਨੂੰ ਸੈੱਟ ਕੀਤਾ। ਇਹ ਇੱਕ ਸ਼ੌਂਕ ਹੈ ਪਰਿਵਾਰ ਦਾ। ਤੇ ਇੱਕ ਟਰੈਕਟਰ ਮੈਂ ਹੋਰ ਇਹਨਾਂ ਦੇ ਘਰੇ ਦੇਖਿਆ, ਜਿਹੜੇ ਤੇ ਜਨਰੇਟਰ ਲੈ ਕੇ ਆਏ ਸਨ। ਉਹ ਬਹੁਤ ਜ਼ਿਆਦਾ ਛੋਟਾ ਟਰੈਕਟਰ, ਬਹੁਤ ਜ਼ਿਆਦਾ ਛੋਟਾ ਟਰੈਕਟਰ। ਉਹ ਇੱਕ ਟਰੈਕਟਰ ਤਾਂ ਇੰਨਾ ਉੱਚਾ ਸੀਗਾ, ਉਹਦੇ ਟਾਇਰ ਹੀ ਮੇਰੇ ਮੋਢੇ ਮੋਢੇ ਆਉਂਦੇ ਸੀ, ਤੇ ਇਹ ਬਹੁਤ ਜ਼ਿਆਦਾ ਛੋਟਾ ਟਰੈਕਟਰ ਸੀਗਾ। ਇਹ ਬਾਹਰਲੇ ਪਾਸੇ ਤੇ ਜਨਰੇਟਰ ਲੈ ਕੇ ਆਏ ਸਨ। ਸੋ ਵਧੀਆ ਪਰਿਵਾਰ, ਖੇਤੀਬਾੜੀ ਨੂੰ ਅਪਣਾਇਆ ਹੋਇਆ ਪਰਿਵਾਰ, ਸ਼ੌਂਕ ਵੀ ਚੰਗੇ ਪਾਲਣੇ ਚਾਹੀਦੇ ਹਨ।